ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਅੱਜ ਆਪਾਂ ਕੱਟਣ ਲੱਗੇ ਹਾਂ ਸਟੇਟ ਸਲਵਾਰ, ਠੀਕ ਹੈ ਜੀ, ਜਿਸ ਦੇ ਉੱਪਰ ਲਗਾਉਣੇ ਆ ਆਪਾਂ ਨੇ ਪੈਚ, ਠੀਕ ਹੈ ਜੀ। ਉਹ ਹੈ ਇਹ ਜਿਹੜੀ ਸਟੇਟ ਸਲਵਾਰ ਹੈਗੀ ਹੈ, ਇਹਦੀ ਲੰਬਾਈ ਹੈਗੀ ਹੈ 37 ਇੰਚ, ਠੀਕ ਹੈ ਜੀ। 37 ਇੰਚ ਲੰਬਾਈ ਹੈ ਤੇ 24 ਬੈਲਟ ਹੈ, 9 ਇੰਚ ਮੂਹਰੀ ਹੈ, ਠੀਕ ਹੈ ਜੀ। ਮਤਲਬ ਫਰਸੀ ਸਲਵਾਰ ਵਾਂਗੂ ਬਣਾਉਣੀ ਆ ਆਪਾਂ ਨੇ, ਪਿੰਟੈਕਸ ਪਾ ਕੇ ਬਣਾਉਣੀ ਹੈ ਤੇ ਇੱਥੇ ਲਗਾਉਣਾ ਆਪਾਂ ਨੇ ਪੈਚ, ਠੀਕ ਹੈ ਜੀ। ਤੇ ਇਹ ਸਲਵਾਰ ਦਾ ਮਤਲਬ ਕਿ ਜਿਹੜਾ ਕਸਟਮਰ ਆ, ਉਹਦਾ ਮਤਲਬ ਉਹ ਆ ਕਿ ਮੇਰੀ ਸਲਵਾਰ ਬਿਲਕੁਲ ਮਤਲਬ ਖੜਮੀ ਹੋਣੀ ਚਾਹੀਦੀ ਆ, ਠੀਕ ਹੈ ਜੀ। ਮੈਂ ਕਿਹਾ ਚਲੋ ਆਪਾਂ ਨਾਲ ਨਾਲ ਤੁਹਾਨੂੰ ਵੀ ਦੱਸਦੇ ਆ, ਠੀਕ ਹੈ। ਤੇ ਜਿਵੇਂ ਹੁਣ 37 ਇੰਚ ਸਲਵਾਰ ਆਪਣੀ ਤੇ ਆਪਾਂ 5 ਇੰਚ ਕੱਢ ਦੇਣਾ ਬੈਲਟ, ਠੀਕ ਹੈ ਜੀ। ਬੈਲਟ ਕੱਢਣ ਤੋਂ ਬਾਅਦ ਤਾਂ ਆਪਣੀ ਜਿਹੜੀ ਸਲਵਾਰ ਹੈ, ਉਹ ਰਹਿ ਗਈ 32 ਇੰਚ, ਠੀਕ ਹੈ ਜੀ। 32 ਚੋਂ ਆਪਾਂ ਨੇ 1 ਇੰਚ ਖਰਚਾ ਰੱਖਣਾ ਹੈ ਤੇ ਆਪਾਂ 33 ਇੰਚ ਦੇ ਜਿਹੜੇ ਨੇ ਪੱਲੇ ਲੈਣੇ ਆ, ਠੀਕ ਹੈ ਜੀ। ਲੰਬਾਈ ਲੈਣੀ ਆਪਾਂ ਨੇ 33 ਇੰਚ, ਠੀਕ ਹੈ ਜੀ। 33 ਇੰਚ ਲੰਬਾਈ ਲੈਣੀ ਹੈ, ਪਰ ਆਪਾਂ ਨੇ 32 ਇੰਚ ਲਈ ਹੈ ਕਿਉਂਕਿ ਆਪਾਂ ਨੇ ਬਿਲਕੁਲ ਹੀ ਖੜਮਾ ਪੌਂਚਾ ਰੱਖਣਾ। 32 ਇੰਚ ਲੈ ਲਈ ਆਪਾਂ ਨੇ। ਜਿੱਧਰੋਂ ਆਪਣੀ ਮੂਹਰੀ ਹੈ ਨਾ, ਸੈਂਟਰ ਹੈ ਮੂਹਰੀ ਦਾ, ਉਧਰੋਂ ਆਪਾਂ ਨੇ ਉਹ ਲੈ ਲਈ 32 ਇੰਚ, ਜਿੱਥੇ ਆਪਾਂ ਏਦਾਂ ਦੀ ਪਲੇਟ ਪਾਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਆਪਾਂ ਨੇ ਆਸਣ ਵਾਲੀ ਸਾਈਡ ਆਪਾਂ ਨੇ ਲਈ ਹੈ ਜੀ 35 ਇੰਚ, ਠੀਕ ਹੈ। 35 ਇੰਚ ਕਿਉਂ ਲਈ ਆਪਾਂ ਨੇ? 3 ਇੰਚ ਵੱਧ ਕੇ ਲਿਆ। ਜਿਹੜੀ ਸਲਵਾਰ ਹੈ, ਪੌਂਚੇ ਤੋਂ ਪਿੱਛੋਂ ਨਾ ਚੱਕ ਹੋਵੇ, ਪਰ ਅੱਗੋਂ ਖੜਮੀ ਰਹੇ, ਪਿੱਛੋਂ ਚੱਕ ਨਾ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਮਤਲਬ ਕਿ ਆਪਾਂ ਨੇ ਸਾਈਡ ਤੇ ਪਾ ਦੇਣੀਆਂ ਨੇ ਕੁੰਦੀਆਂ, ਠੀਕ ਹੈ ਜੀ। ਆਪਾਂ ਨੇ 15 ਇੰਚ ਆਸਣ ਰੱਖ ਲਿਆ ਤੇ 9 ਇੰਚ ਰੱਖ ਲਈ ਮੂਹਰੀ, ਠੀਕ ਹੈ ਜੀ। 9 ਇੰਚ ਮੂਹਰੀ ਰੱਖ ਲਈ ਆਪਣੀ, 8.5 ਆ ਜੂਗੀ, ਠੀਕ ਹੈ। ਇੰਨੀ ਕੁ ਉਹ ਮਤਲਬ ਕਿ ਇੰਨੀ ਕੁ ਮੂਹਰੀ ਪਸੰਦ ਕਰਦੇ ਨੇ ਕਸਟਮਰ ਨੇ ਜਿਹੜੇ ਆਪਣੇ। ਉਸ ਤੋਂ ਬਾਅਦ ਹੁਣ ਆਪਾਂ ਇਹਦੀ ਕਰ ਦਾਂਗੇ ਕਟਾਈ, ਠੀਕ ਹੈ ਜੀ। ਆਪਾਂ ਨੇ ਫੋਰ ਫੋਲਡ ਕਰਿਆ ਹੋਇਆ ਸੂਟ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਕਰ ਦਾਂਗੇ ਆਪਾਂ ਕਟਾਈ। ਹੁਣ ਤੁਸੀਂ ਦੇਖਿਓ, ਇਹ ਐਵੇਂ ਜਾਊਗੀ ਜੀ ਰੇਬ। ਠੀਕ ਹੈ ਜੀ। ਹੁਣ ਆਪਾਂ ਨੇ ਇਸ ਦੀ ਕਰਤੀ ਕਟਾਈ। ਇਸ ਨੂੰ ਥੋੜਾ ਜਿਹਾ ਕਰਾਂਗੇ ਆਪਾਂ ਅੱਗੇ, ਠੀਕ ਹੈ ਜੀ। ਕਾਊਂਟਰ ਮੇਰਾ ਜਿਹੜਾ ਹੈਗਾ, ਉਹ ਹੈਗਾ ਛੋਟਾ। ਤੇ ਇਸ ਤੋਂ ਬਾਅਦ ਪੱਖੇ ਤੋਂ ਬਿਨਾਂ ਕੱਟਿਆ ਨਹੀਂ ਜਾਂਦਾ ਤੇ ਮਤਲਬ ਕਿ ਪੱਖੇ 'ਚ ਜ਼ਿਆਦਾ ਉੱਡੀ ਜਾਂਦਾ, ਠੀਕ ਹੈ ਜੀ। ਇਸ ਤੋਂ ਬਾਅਦ ਪਾਵਾਂਗੇ ਆਪਾਂ ਕੁੰਦੇ। ਪਹਿਲਾਂ ਆਪਾਂ ਜਿਹੜਾ ਇਹ ਵਾਲਾ ਕਾਣ ਹੈ ਕੱਢ ਦਈਏ, ਇੱਕ ਮਿੰਟ ਜੀ, ਠੀਕ ਹੈ। ਠੀਕ ਹੈ। ਇਸ ਤੋਂ ਬਾਅਦ ਆਪਾਂ ਪਾਵਾਂਗੇ ਇਸ ਵਿੱਚ ਕੁੰਦੇ। ਜਿਹੜਾ ਆਪਣਾ ਘੇਰਾ, ਕਿਉਂਕਿ ਹੈਵੀ ਸਾਈਜ਼ ਹੈ ਨਾ ਮਸ ਕਸਟਮਰ ਦਾ, 23 ਹਿੱਪ ਆ ਹਨਾ, ਤੇ ਇਸ ਵਿੱਚ ਪਾ ਤੇ ਆਪਾਂ ਨੇ ਕੁੰਦੇ, ਠੀਕ ਹੈ ਜੀ। ਦੇਖੋ, ਇੱਕ ਮਿੰਟ ਤੁਹਾਨੂੰ ਦਿਖਾਉਂਦੇ। ਫੋਲਡ ਕਰਤਾ ਥੋੜਾ ਜਿਹਾ। ਹਾਂਜੀ, ਇਸ ਵਿੱਚ ਆਪਾਂ ਨੇ ਜਿਹੜੇ ਉਹ ਕੁੰਦੇ ਪਾ ਦੇਣੇ ਨੇ।
ਕੁੰਦੇ ਪਾਉਣ ਤੋਂ ਬਾਅਦ ਹੁਣ ਆਪਾਂ ਨੇ ਇੱਥੇ ਲੈ ਲਿਆ ਆਸਣ। ਆਸਣ ਕਿੰਨਾ ਲੈਣਾ ਆਪਾਂ ਨੇ? 10.5 ਇੰਚ, ਠੀਕ ਹੈ ਜੀ। 10.5 ਇੰਚ ਆਸਣ ਲੈ ਕੇ ਤੇ ਫਿਰ ਇਸ ਨੂੰ ਆਪਾਂ ਨੇ ਇਹਦੇ ਨਾਲ ਮਿਲਾ ਦੇਣਾ। ਆਹ ਦੇਖੋ, ਇਹ ਜਿਹੜੀ ਆ ਨਾ, ਇਹ ਸਾਰੀ ਸਿਲਾਈ ਜਾ ਕੇ ਸੈੱਟ ਹੋ ਜਾਣੀ ਹੈ, ਠੀਕ ਹੈ ਜੀ। ਇਹ ਥੋੜੀ ਜਿਹੀ ਗੁਲਾਈ ਤੇ ਹੋ ਜਾਂਦੀ ਹੈ। ਤੇ ਇਹ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਕੱਟ ਕੇ, ਠੀਕ ਹੈ ਜੀ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ। ਤੇ ਆ ਦੇਖੋ, ਹੁਣ ਆਪਾਂ ਨੇ ਇਹਦੀ ਕਰਤੀ ਕਟਾਈ। ਤੇ ਇਹ ਸਲਵਾਰ ਦੀ ਆਪਾਂ ਤੁਹਾਨੂੰ ਪੂਰੀ ਜਿਹੜੀ ਫਿਨਿਸ਼ਿੰਗ ਹੈ ਹਨਾ, ਉਹ ਵੀ ਦਿਖਾਵਾਂਗੇ, ਮਤਲਬ ਜਦੋਂ ਪੂਰੀ ਤਿਆਰ ਹੋ ਗਈ ਉਹ ਵੀ ਦਿਖਾਵਾਂਗੇ। ਤੇ ਇਹ ਆਈ ਹੈ ਆਪਣੀ ਸਲਵਾਰ, ਠੀਕ ਹੈ ਜੀ। ਤੇ ਤੁਸੀਂ ਦੇਖੋ, ਸੌਰੀ, ਮੇਰੇ ਕੋਲੇ ਵੱਡਾ ਕਾਊਂਟਰ ਨਹੀਂ ਹੈਗਾ ਤੇ ਨੀਚੇ ਮੇਰੇ ਲੱਕ ਨੂੰ ਪ੍ਰੋਬਲਮ ਹੈ ਕਿ ਮੈਂ ਨੀਚੇ ਬੈਠ ਨਹੀਂ ਸਕਦੀ ਹੈਗੀ। ਤੇ ਆ ਦੇਖੋ ਜੀ, ਠੀਕ ਹੈ ਜੀ, ਇਹ ਹੋ ਗਏ ਆਪਣੇ ਕੁੰਦੇ ਤੇ ਇਹ ਆਪਣੀ ਕੱਟੀ ਗਈ ਸਲਵਾਰ। ਤੇ ਸਲਵਾਰ ਬਿਲਕੁਲ ਖੜਮੀ ਰਹੂਗੀ ਤੇ ਆਪਾਂ ਤੁਹਾਨੂੰ ਪੂਰੀ ਇਹਦੀ ਜਦੋਂ ਸਟਿਚਿੰਗ ਹੋਊਗੀ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਆਪਾਂ ਕਿਵੇਂ ਪੈਚ ਬਣਾ ਰਹੇ ਹਾਂ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ, ਠੀਕ ਹੈ ਜੀ। ਪੈਚ ਲਾਉਂਦੇ ਲੈਸ ਏਦਾਂ ਏਦਾਂ ਜਿਹੜੀ ਲੈਸ ਲੱਗਦੀ ਹੈ, ਠੀਕ ਹੈ ਜੀ, ਇਹ ਜਿਹੜੀ ਲੈਸ ਲੱਗਦੀ ਹੈ ਏਦਾਂ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਪੈਚ ਵੀ ਲੱਗਦੇ ਦਿਖਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ, ਅਗਲੀ ਵੀਡੀਓ ਵਿੱਚ ਤੁਹਾਨੂੰ ਪਾਵਾਂਗੇ, ਠੀਕ ਹੈ ਜੀ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ ਜੀ। ਬੈਲਟ ਤੁਸੀਂ ਕਿਵੇਂ ਕੱਢਣੀ ਆ ਉਹ ਤੁਹਾਨੂੰ ਪਤਾ ਹੀ ਹੈ ਹਨਾ, ਵੀ ਬੈਲਟ ਆਪਾਂ ਕਿਵੇਂ ਕੱਢਦੇ ਆ। ਬੈਲਟ ਵੀ ਤਾਂ ਕਈ ਵਾਰੀ ਜੋੜ ਵੀ ਬਹੁਤ ਪੈ ਜਾਂਦੇ ਨੇ ਤੇ ਬੈਲਟ ਆਪਾਂ ਕਿਵੇਂ ਕੱਢਦੇ ਆ ਉਹ ਤੁਹਾਨੂੰ ਪਤਾ। ਤੇ ਬਾਕੀ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਦੇਖਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ।